ਫਰਮੇਸ਼ ਕੌਰ ਇੰਗਲਿਸ਼ ਕੌਰ ਕਿੱਥੇ ਵੇਚੂ ਕਿੰਨੀ ਦਿਨ ਹੋ ਗਏ ਤੁਹਾਡੇ ਗਿਆ ਪਿੰਡ ਇਥੇ ਲਾੜੀਆਂ ਮੇਗਾ 5 ਗ੍ਰਾਂ 86 2021 ਫਰਵਰੀ 2 ਕਿੰਨੇ ਨਾਲ ਵਿਆਹ ਪਰਮਜੀਤ ਨਾਲ ਪਰਮਜੀਤ ਨਾਲ ਹਾਂਜੀ ਕੋਟਮਾਰ ਕਰਕੇ ਕੱਢਤਾ ਕਿੰਨੀ ਦਿਨ ਹੋ ਗਈ ਕੱਢ 4 ਸਾਲ ਹੋ ਗਿਆ ਕੋਰਕਿਸ ਵੀ ਚੱਲਦਾ ਹਾਂਜੀ ਕਿੱਥੇ ਚੱਲਦਾ ਰੈਲਾ ਇਥੇ ਵਮਾ ਸੈਲਰ ਤੇ ਮੈਡਮ ਤੇ ਦਰਖਾਸਤ ਉਥੇ ਰਾਜਨਾਮਾ ਨਕਰਾ ਕੇ ਕਹਿੰਦੇ ਲੈ ਜਾਾਂਗੇ ਮੁੜ ਕੇ ਲੈਣ ਹੀ ਨਹੀਂ ਆਏ ਤੇ 54 ਸਾਲ ਹੋ ਗਏ हां ਤੇ ਅੱਜ ਉਹ ਨਵਾਂ ਵਿਆਹ ਕਰਾਉਣ ਲੱਗੇ ਨੇ ਹਾਂਜੀ ਤੇ ਇਹ ਤੋਂ ਹੁਣ ਬੇਰੰਗੀ ਅਥੀ ਫੜਿਆ ਗਿਆ ਹਾਂ ਹਾਂ ਹੁਣ ਕਿਥੇ ਇੱਥੇ ਮਦੋਟ ਥਾਣੇ ਚ ਹਾਂਜੀ ਕੋਈ ਕਾਨੂੰਨੀ ਕਾਰਵਾਈ ਦੀ ਨਹੀਂ ਕਾਨੂੰਨੀ ਕਾਰਵਾਈ ਇਹੋ ਕੀਤੀ ਜਾਵੇ ਵੀ ਸਾਡੀ ਸੁਣਾਈ ਕੀਤੀ ਜਾਵੇ ਜਰੂਰ ਨਹੀਂ ਤਲਾਕ ਨਹੀਂ ਦਿੰਦਾ ਹਾਂ ਇੱਕ ਤਰਫੀ ਆਪ ਵਿਕੇਸ਼ ਜਿੱਤਿਆ ਫਰਜ਼ਾਨ ਦਾ ਮੇਰਾ ਤਲਾਕ ਹੋ ਗਿਆ ਹੈ ਪਰ ਤਲਾਕ ਦੀ ਅਸਲ ਸਭ ਕੁਝ ਇਹਦੀ ਤਲਾਕ ਸਵੇਰ ਹੀ ਕਰ ਰਹੇ ਹਾਂਜੀ 4 ਵਜੇ ਸਵੇਰ ਦੇ ਬੰਦੇ ਕੋ ਕਿੱਥੇ ਖਲਵਾਰੇ ਕੋ ਕਿੱਥੇ ਖਲਾ ਹਾਂਜੀ ਪਤਾ ਲੱਗ ਗਿਆ ਹਾਂਜੀ ਕਿ ਬਰਾਤ ਵੀ ਹਾਂਜੀ ਹਾਂਜੀ ਬਰਾਤ ਵੀ ਆਈ ਹੈ ਕੌਣ ਕੀ ਮੰਗਿਆ ਕਾਰਵਾਈ ਕੀ ਕਾਰਵਾਈ ਹੋਣਾ ਮੋੜਸਲ ਵੀ ਪਹਿਲਾਂ ਮੰਗ ਸੀ ਨਾ ਮੋੜਸਲ ਨੇ ਦੇਣ ਕਰਕੇ ਤੇ ਆਪ ਇੱਕ ਤਰਫੀ ਕੇਸ ਜਿੱਤ ਕੇ ਤਾਂ ਮੇਰਾ ਤਲਾਕ ਹੋ ਗਿਆ ਤੇ ਹੁਣ ਨਵਾਂ ਵਿਵਹਾਰ ਕਰਦਾ ਨਹੀਂ ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ ਕਾਰਵਾਈ ਇਹੋ ਹੀ ਪੁਲਿਸ ਕਾਰਵੇ ਕਰੇ ਮਦਦ ਕਰੇ ਜਿਵੇਂ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ ਹਾਂ ਕਾਨੂੰਨੀ ਕਾਰਵਾਈ ਕਰਨ ਜ਼ਰੂਰ ਗਰੀਬ ਬੰਦੇ ਆ ਸਾਡੇ ਕੋਲ ਇੰਨੀ ਨਹੀਂ ਗੁੰਜਾਇਆ ਸੀਗੀ ਰੋ ਰੋ ਦੇ ਬੰਦੇ ਇਕੱਠੇ ਕਰਨੇ ਪੱਜ ਦੌੜ ਕਰਨੇ ਇਹ ਨਹੀਂ ਸਾਡੇ ਕੋਲ ਹੋ ਸਕਦਾ ਮੇਰਾ ਨਾਂ ਜੀ ਜੋਗਿੰਦਰ ਸਿੰਘ ਆ ਜੀ ਮੈਂ ਪਿੰਡ ਮੇਰਾ ਸ਼ੱਕ ਟਾਇਟ ਵੀ ਆ ਜੀ ਲੜਕੀ ਕੀ ਲੱਗਦੀ ਜੀ ਲੜਕੀ ਮੇਰੇ ਚਾਚੇ ਦੀ ਕੁੜੀ ਆ ਜੀ ਛੇ ਭੈਣਾਂ ਨੇ ਮੇਰੇ ਚਾਚੇ ਦੀ ਕੁੜੀ ਹਾਂਜੀ ਕੀ ਹੋਇਆ ਸੀ ਏ ਅੱਜ ਜੀ ਅੱਜ ਬਰਾਤ ਆਇਆ ਉਹ ਸਰਜੀਤ ਸਿੰਘ ਆ ਦੇ ਮੁੰਡੇ ਨੂੰ ਪਹਿਲਾਂ ਕਿੱਥੇ ਦੇ ਪਹਿਲਾਂ ਇਹ ਕੁੜੀ ਤੇ ਲਾੜੀਆਂ ਵਿਆਹੀ ਸਰਜੀਤ ਹਲੇ ਤੁਹਾਡੀ ਭੈਣ ਹਾਂ ਭੈਣ ਮੇਰੀ ਚਾਚੇ ਦੀ ਕੁੜੀ ਸਰਜੀਤ ਹਲੇ ਵਿਆਹੀ ਸੀ ਪਰ 4 ਸਾਲ ਹੋ ਗਿਆ 4 ਸਾਲ ਕੁੜੀ ਬੂਵੇ ਤੇ ਬੈਠੀ ਏ ਕੁੱਟਮਾਰ ਕਰਦਾ ਸੀ ਪਹਿਲਾਂ ਤੇ ਜੀ ਅਸੀਂ ਇਹਨੂੰ 1.5 ਲੱਖ ਦਾ ਸਮਾਨ ਦਿੱਤਾ ਫਿਰ ਇਹਦਾ ਛੋਮਣੀ ਕਮੇਟੀ ਗੁਰਦੁਆਰੇ ਸਾਹਿਬ ਚ ਇਹਦਾ ਵਿਆਹ ਹੋਇਆ ਸੀਗਾ ਗੁਰਦੁਆਰੇ ਉਹ ਵੀ ਸਾਡੇ ਕੋਲ ਪ੍ਰੂਫ ਨੇ ਪਰ ਇਹਨੇ ਸਾਡੇ ਨਾਲ ਕੋਈ ਵੀ ਨਵੇੜੀ ਨਹੀਂ ਕੋਈ ਗੱਲ ਸਾਡੇ ਨਾਲ ਕਲੀਅਰ ਨਹੀਂ ਕੀਤੀ ਉਹ ਤੋਂ ਬਾਅਦ ਇਹਨੇ ਆ ਕੇ ਅੱਜ ਪਿੰਡ ਲਖਾ ਪਿੰਡ ਲਖਾ ਹਲੀ ਲਖਾ ਅਜੀਤ ਵਿੱਚ ਆ ਕੇ ਬਰਾਤ ਆ ਗਿਆ ਅਸੀਂ ਮੌਕੇ ਤੇ ਕੁੜੀ ਨੂੰ ਲਖਾ ਸਿੰਘ ਵਾਲੇ ਆ ਤੇ ਬਰਾਤ ਆਇਆ ਅਸੀਂ ਦੋ ਮੁਲਾਜ਼ਮ ਲਾਏ ਨੇ ਪੁਲਿਸ ਵਾਲੇ ਤੇ ਅਸੀਂ ਜਾ ਤੇ ਸਾਰੇ ਪਿੰਡ ਚਾਲੀ 50 ਜੀਆਂ ਨੇ ਜਾ ਤੇ ਅਸੀਂ ਉੱਥੋਂ ਫੜਿਆ ਤੇ ਬਰਾਤ ਦੇ ਵਿੱਚੋਂ ਚੱਕਿਆ ਇਹਨਾਂ ਦੇ ਉਹਨਾਂ ਦੇ ਕੁੜੀ ਦਾ ਇੱਕ ਘਰ ਹੋਰ ਵੀ ਬਰਬਾਦ ਕਰਨ ਦਿਆ ਹੈ ਹੋਰ ਵੀ ਕਿਹੇ ਪੈਤੀ ਪੈਣ ਦਾ ਇਹ ਜਾਂਦਾ ਉਹਨਾਂ ਦਾ ਵੀ ਮੰਨ ਲਓ ਉਹਨਾਂ ਨਾਲ ਬਿਰਖਲਾਫੀ ਕਰੇ ਦਾ ਤੇ ਇਹ ਬੰਦਾ ਮੰਨ ਲਓ ਇਹੋ ਜਿਹਾ 4 ਸਾਲ ਹੋ ਗਏ ਮੇਰੇ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਅਸੀਂ ਇਹ ਮੰਗ ਕਰਦੇ ਵੀ ਸਾਨੂੰ ਇਹ ਪ੍ਰਸ਼ਾਸਨ ਤੋਂ ਇਹ ਮੈਂ ਮੰਗ ਕਰਦਾ ਇਹਨੂੰ ਗਰੀਬ ਕਰ ਨੂੰ ਪ੍ਰਸ਼ਾਸਨ ਨੂੰ ਇਹ ਇਨਸਾਫ ਦਵਾਇਆ ਜਾਵੇ ਇਹਨਾਂ ਨੂੰ ਤੇ ਬਾਕੀ ਇਹਨਾਂ ਦੀ 6 ਕੁੜੀਆਂ ਨੇ ਮੈਂ ਬਹੁਤ ਬਤੇ ਪ੍ਰਸ਼ਾਸਨ ਤੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਬੰਦੇ ਨੇ 4 ਸਾਲ ਹੋ ਗਏ ਮੇਰਾ ਚਾਚਾ ਬੇਰੁਜ਼ਗਾਰ ਹੈ ਠਿਹੜੀ ਜਾਂਦਾ ਉਹਦੀ ਉਹਨੂੰ ਕੋਈ ਉਹਦੇ ਕੋਈ ਤਰੀਕ ਵਾਸਤੇ ਰੁਪਈਆ ਨਹੀਂ ਗਾ ਆ ਸਾਰੇ ਜਿੰਨੇ ਮੇਰੇ ਨਾਲ ਬੰਦੇ ਆਏ ਨੇ ਆਦੇ ਘਰੋਂ ਤੇਲ ਪਾ ਕੇ ਆਏ ਨੇ ਜਿੰਨੇ ਵੀ ਆ ਬੰਦੇ ਸੰਗਤ ਬੈਠੀ ਸਾਰੇ ਆਪਣਾ ਤੇਲ ਕੋਲ ਪਾ ਕੇ ਆਏ ਨੇ ਉਹਨਾਂ ਗਰੀਬਾਂ ਕੋਲ ਤੇ ਇੱਕ ਤੇਲ ਪਾਉਣ ਦੀ ਵੀ ਗਜੈਸ਼ ਨਹੀਂ ਹੈ ਮੰਨ ਲਓ ਗਜੈ ਉਹ ਤੇਲ ਨਹੀਂ ਪਾ ਸਕਦੇ ਨਾਲੇ ਆ ਆਪਚਾਰੇ ਨਾਲੇ ਇਹ 1.5 ਲੱਖ ਦਾ ਮੋਟਰਸਾਈਕਲ ਮੰਗਦਾ ਹੋਰ ਤੇ ਅਹੀਂ ਨੂੰ 2.5 ਲੱਖ ਰੁਪਏ ਦੇ ਨੂੰ ਦਾਜ ਪਹਿਲਾਂ ਦਿੱਤਾ ਛੋਮਣੀ ਕਮੇਟੀ ਨੇ ਜੀਰੇ ਛੋਮਣੀ ਕਮੇਟੀ ਜਿੰਦਾ ਵਿਆਹ ਆ ਸੀ ਕੁੜੀਆ ਦਾ ਇਹਨੇ ਉਹਨਾਂ ਨੇ ਇਹਨੂੰ 1.5 ਲੱਖ ਦਾ ਇਹਨੂੰ ਦਾਜ ਦਿੱਤਾ ਇਹ ਬੰਦੇ ਨੂੰ ਤੇ 1.5 ਲੱਖ ਅਸੀਂ ਇਹਨੂੰ ਅਸੀਂ ਆਪਣੇ ਕੋਲ ਦਿੱਤਾ ਇਹਨੂੰ 3 ਲੱਖ ਰੁਪਈਆ ਦੇਗਾ ਤੇ ਜੇ ਮੋਟਰਸਾਈਕਲ ਦੀ ਡਿਮਾਂਡ ਨੇ ਰੱਖੀ ਹੋਰ ਇਹ ਨਵਾਂ ਅੱਜ ਨਵਾਂ ਅੱਜ ਦੀ ਤਰੀਕ ਅੱਜ ਤਰੀਕ ਕਿੰਨੀ ਹੈ ਜੀ ਅੱਜ ਅੱਜ 19 ਤਰੀਕ 5 ਮਈ 2024 ਨੂੰ ਅੱਜ ਫੇਰ ਇਹ ਦੁਬਾਰਾ ਲੱਖੇ ਆ ਜੀ ਇੱਕ ਹੋਰ ਤੀ ਪੈਂਦੇ ਇਹ ਜ਼ਿੰਦਗੀ ਖਰਾਬ ਇਹ ਲੱਖੇ ਵਾਲਾ ਅੱਜ ਇੱਕ ਹੋਰ ਜ਼ਿੰਦਗੀ ਖਰਾਬ ਕਰਨ ਦੇ ਜਿਹੜਾ ਸਰਜੀਤ ਸਿੰਘ ਹੈ ਇਹਨੂੰ ਇਨਸਾਫ ਦੇ ਮੈਂ ਬੇਨਤੀ ਕਰਦਾ ਵੀ ਇਨਸਾਫ ਨੂੰ ਮੰਗ ਦੀ ਕੀਤੀ ਜਾਵੇ ਸਾਡੀ 400 ਤੁਹਾਡੇ ਕੀ ਨਾਮ 400 ਵਿਦੋ ਬੀਬੀ ਦੱਬੂ ਵੀ ਅੱਜ ਕੀ ਹੋਇਆ ਜਿਹੜਾ ਤੁਸੀਂ ਬਰਾਤ ਨੂੰ ਅੱਜ ਵੀ ਬਰਾਤ ਦਾ ਹੋਇਆ ਤੇ ਅਸੀਂ ਪਾਲ ਚੜੇ ਆ ਤੇ ਪਰਮਜੀਤ ਵੀ ਵਿਹਾਨ ਨਵਾ ਕਰਾਉਣ ਲੱਗਾ ਸੀ ਪਰਮਜੀਤ ਕੀ ਲੱਗਦਾ ਉਹ ਆਪਣਾ ਪਰੋਣਾ ਪਹਿਲਾਂ ਤੁਹਾਡੀ ਕੁੜੀ ਨਾਲ ਵਿਆਹ ਆ ਹਾਂ ਆਪਣੀ ਕੁੜੀ ਨਾਲ ਵਿਆਹ ਹੋਇਆ ਕਿੰਨੀ ਦੇਰ ਪਹਿਲਾਂ 4 ਸਾਲ ਹੋ ਗਏ ਨੇ ਤੇ ਉਦੋਂ ਬਾਅਦ ਤੇ ਹਮਝੋ ਮੰਗਾ ਮੰਗਣਾਂ ਤੇ ਮੋੜਸਾ ਲਿਆ ਰੋਲ ਚੱਲਦਾ ਇੱਥੇ ਆਰ ਉਹ ਲੋਕ ਜਿਹੜੇ ਮੈਟਰ ਮੰਡਲ ਤੋਂ ਆਵੇ ਹੱਗਰ ਆਇਆ ਉਹ ਆਹਦੇ ਕੋਠੇ ਲੱਗ ਕੇ ਕੁੜੀ ਤੇ ਕੋਈ ਨਾ ਕਾਰਵਾਈ ਨਹੀਂ ਕੀਤੀ ਉਦੋਂ ਨਾ ਹੀ ਦਰਖਾਸਤ ਲਾ ਲੈ ਪੁਲਸ ਆ ਲੈ ਆਦੇ ਹੀ ਤੇ ਹਟ ਜਾਂਦੇ ਸੀ ਕੋਈ ਕਾਰਵਾਈ ਨਹੀਂ ਕੀਤੀ ਨਾ ਕੋਈ ਨਹੀਂ ਹਦੀ ਕਾਰਵਾਈ ਹਦੀਣੀ ਚੀਜ਼ ਅੱਜ ਕੀ ਕਰ ਰਿਆ ਸੀ ਆਜ ਕੋਛ ਨਹੀਂ ਆਜੋਣਾ ਬਰਾਤ ਲੈ ਚੱਲਾ ਸੀ ਤੇ ਪਿੱਛਾ ਲੈ ਆ ਤੇ ਮਾ ਆ ਗਏ ਬਰਾਤ ਨੂੰ ਫੜਿਆ ਬਰਾਤ ਤੇ ਹਾਂ ਬਰਾਤ ਨੂੰ ਫੜਾ ਹੈ ਮੌਕੇ ਤੇ ਤੁਸੀਂ ਪਹੁੰਚੇ ਵਿਆਹ ਹੋ ਰਿਹਾ ਸੀ ਹਾਂ ਵਿਆਹ ਹੋ ਰਿਹਾ ਹੈ ਤੇ ਮੌਕੇ ਤੇ ਪੜਾ ਹੈ ਹੁਣ ਕੀ ਉਹਨੂੰ ਫੜ ਕੇ ਪੁਲਿਸ ਲੈ ਕੇ ਆਈ ਹਾਂ ਪੁਲਿਸ ਫਾੜ ਕੇ ਲਾਇਆ ਹੁੰਦਾ ਹੈ ਤਾਂ ਹੁਣ ਕਾਰਵਾਈ ਸਾਡੀ ਕੀਤੀ ਜਾਵੇ ਹਾਂ ਹੋਣੀ ਚਾਹੀਦੀ ਹੈ ਹਾਂ ਤੇ ਅੱਧੇ ਮਗਰ ਐਵੇਂ ਨਜਾਇਜ਼ ਪੈਸਾ ਲਾਂਦਾ ਹੈ 2 ਲੱਖ ਰੁਪਈਆ ਵੀ ਸਾਨੂੰ ਦੇਵਣ ਇਹ ਤਾਂ ਮੋੜਾ ਤਾਂ ਦਿੱਤਾ ਨਹੀਂ ਜਾਂਦਾ ਤਾਂ ਨਾ ਹੀ ਪੈਸੇ ਦੇ ਹਕੜੇ ਇਹ ਲਾੜੀਆਂ ਵਿੱਚ ਸੁਣਨ ਵਿੱਚ ਆਈ ਏ ਮੈਨੂੰ ਇਹ ਆਪਣੇ ਜਗਿੰਦਰ ਸਿੰਘ ਨਿਹਾਲ ਸਿੰਘ ਦੇ ਹਾਂਜੀ ਹਾਂ ਦੀ ਕੁੜੀ ਏ ਤੇ ਉਹ ਸਾਨੂੰ ਹੁਣ ਪਤਾ ਲੱਗਿਆ ਹੈ ਮਸਲਾ ਸਾਡੇ ਕੋਲ ਆਇਆ ਹੈ ਤੇ ਉਹ ਨਾਲ ਆਪਣੇ ਸਰਕਾਰੀ ਮੁਲਾਜ਼ਮ ਆਏ ਨੇ ਉਹ ਮੁੰਡੇ ਦੇ ਮੁੰਡਾ ਤੇ ਮੁੰਡੇ ਦੇ ਪਿਓ ਨੂੰ ਪੁਲਿਸ ਦੇ ਹਵਾਲੇ ਕਰਨ ਲੱਗੇ ਬਾਕੀ ਅੱਗੇ ਫੈਸਲਾ ਜੋ ਹੋਇਆ ਉਹ ਕਰਨਗੇ ਕੀ ਮੁੰਡਾ ਦੂਜਾ ਵਿਆਹ ਕਰਾਉਣ ਜਾ ਰਿਹਾ ਸੀ ਬਸ ਸੁਣਿਆ ਹੈ ਕਿ ਵੀ ਦੂਜਾ ਮੁੰਡਾ ਵਿਆਹ ਕਰਾਉਂਦਾ ਪਿਆ ਤੇ ਉਹਨਾਂ ਕੋਲ ਡਾਕੂਮੈਂਟ ਨੇ ਕੋਰਟ ਦੇ ਆਰਡਰ ਨੇ ਹਾਂਜੀ ते हाँ जी ते मुंडा देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।